ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ ਆਪਾਂ ਤੇਈ ਜੁਲਾਈ ਨੂੰ ਬਣਾ ਰਹੇ ਹਾਂ। ਪਿੰਡ ਜਿਹੜਾ ਹੈਗਾ ਦੋਸਤੋ ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ, ਪਿੰਡ ਦੋਸਤੋ ਇੱਕ F F B ਹੈਗਾ, ਤਹਿਸੀਲ gasingpur ਹੈਗੀ ਦੋਸਤੋ, ਜ਼ਿਲ੍ਹਾ ਜਿਹੜਾ ਇਸ ਨੂੰ ਲੱਗਦਾ ਦੋਸਤੋ sri ganganagar ਲੱਗਦਾ ਤੇ ਸਟੇਟ ਜਿਹੜੀ ਹੈ ਦੋਸਤੋ rajasthan ਆ ਜਾਂਦੀ ਹੈ। ਓਨਰ ਜਿਹੜੇ ਹੈਗੇ ਆ ਦੋਸਤੋ ਬਾਈ ਗੈਰੀ ਬਰਾੜ ਜੀ ਓਨਰ ਹੈਗੇ ਆ, ਮਾਲਕ ਨੇ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਨੰਬਰ ਜਿਹੜੇ ਕੰਟੈਕਟ ਨੇ ਦੋਸਤੋ ਉਹ ਨੀਚੇ ਬਿਲਕੁਲ ਸਕਰੀਨ 'ਤੇ ਚੱਲਦੇ ਆ, ਅੱਠ ਸੌ ਪੂਰਾ ਪੰਜ ਸੌ ਤਰਾਸੀ ਛਪੰਜਾ ਸੌ 'ਤੇ ਤੁਸੀਂ ਸੰਪਰਕ ਕਰਕੇ ਬਾਈ ਹੋਰਾਂ ਨਾਲ ਵਧੇਰੇ ਗੱਲਬਾਤ ਕਰ ਸਕਦੇ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋਸਤੋ ਜਿਹੜੀ ਮੱਝ ਦਿਖਾਉਣ ਜਾ ਰਹੇ ਹਾਂ, ਜੇਕਰ ਇਸ ਦੀ ਇਨਫੋਰਮੇਸ਼ਨ ਦੀ ਗੱਲ ਕਰੀਏ ਤਾਂ ਮੈਂ ਤੁਹਾਨੂੰ ਖੁਦ ਇਸ ਦੀ ਇਨਫੋਰਮੇਸ਼ਨ ਦੇ ਦਿੰਦਾ। ਦੋਸਤੋ ਇਹ ਮੱਝ ਦੂਜਾ ਸੂਆ ਸੂਈ, ਅੱਜ ਦੋ ਦਿਨ ਹੋ ਗਏ ਆ ਸੂਈ ਨੂੰ। ਨੀਚੇ ਇਸ ਦੇ ਬਿਲਕੁਲ ਕੱਟੀ ਦੇਖੋਗੇ ਦੋਸਤੋ, ਜੈਡ ਬਲੈਕ, ਬਿਲਕੁਲ ਬਲੈਕ ਦੇ ਵਿੱਚ ਆ ਕੱਟੀ ਆ। ਇਸ ਟਾਈਮ ਜਿਹੜਾ ਬੌਲੇ ਦੇ ਵਿੱਚ ਦੋਸਤੋ ਰੈਡੀ ਹੈਗਾ ਦੁੱਧ ਅੱਠ ਤੋਂ ਨੌ ਕਿਲੋ ਜਿਹੜਾ ਬਿਲਕੁਲ ਬੌਲਾ ਰੈਡੀ ਹੈਗਾ। ਉਮੀਦ ਕਰਦੇ ਆ, ਬਾਈ ਨੇ ਕਿਹਾ ਸੀ ਤਕਰੀਬਨ ਤੇਰਾਂ ਪਲੱਸ ਹੀ ਚੱਲੇਗੀ, ਕਿਉਂਕਿ ਥੱਲਿਓਂ ਹਵਾਨੇ ਦੀ ਬਹੁਤ ਸਾਫ਼ ਸੁੱਧ ਜਿਹੜੀ ਇਹ ਮੱਝ ਹੈਗੀ ਆ, ਬਹੁਤ ਚੰਗਾ ਕੁਆਲਿਟੀ ਦਾ ਲੇਵਾ ਲੱਗਾ ਹੈਗਾ। ਮੁੱਠੀ ਵਾਲਾ ਥਣ ਆ ਦੋਸਤੋ, ਧਾਰ ਬਿਲਕੁਲ ਇੱਕ ਨੰਬਰ ਚੈੱਕ ਪਾਸ ਹੈਗੀ ਆ। ਬਾਕੀ ਜਿਹੜਾ ਮੁੱਲ ਆ ਬਾਈ ਹੋਰਾਂ ਨੇ ਕੀਤਾ ਦੋਸਤੋ ਪਝੱਤਰ ਹਜ਼ਾਰ ਰੁਪਈਆ ਇਸ ਦੀ ਜਿਹੜੀ ਬਿਲਕੁਲ ਜਾਇਜ਼ ਜੀ ਬਾਈ ਹੋਰਾਂ ਡਿਮਾਂਡ ਕੀਤੀ ਆ। ਤੇ ਬਿਲਕੁਲ ਜਿਹੜੀ ਪੰਜਾਂ ਸਟੇਟਾਂ ਦੇ ਵਿੱਚ ਦੋਸਤੋ ਟਰਾਂਸਪੋਰਟ ਹੈਗਾ ਬਿਲਕੁਲ ਕੀਤੀ ਜਾਵੇਗੀ, ਪੰਜਾਬ, ਹਰਿਆਣਾ, ਯੂਪੀ, ਦਿੱਲੀ ਤੇ rajasthan ਦੇ ਵਿੱਚ। ਸੋ ਜਿਹੜੇ ਜਿਹੜੇ ਵੀਰਾਂ ਨੂੰ ਪਸੰਦ ਹੋਵੇ, ਤੁਸੀਂ ਬਾਈ ਦੇ ਸੰਪਰਕ ਨੰਬਰ ਜਿਹੜੇ ਆ ਬਿਲਕੁਲ ਵੀਡੀਓ ਦੇ ਥੱਲੇ ਦਿੱਤੇ ਨੇ, ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਬਾਈ ਹੋਰਾਂ ਨਾਲ ਵਧੇਰੇ ਗੱਲਬਾਤ ਕਰ ਸਕਦੇ ਜੀ। ਬਾਕੀ ਮੌਕੇ 'ਤੇ ਦੋਸਤੋ ਜਿਹੜੀ ਆ ਲੋਕੇਸ਼ਨ 'ਤੇ ਪਹੁੰਚ ਕੇ ਵਿਜ਼ਿਟ ਕਰਕੇ ਬਿਲਕੁਲ ਤਸੱਲੀ ਹੈ ਜਿਹੜੀ ਤੁਹਾਡੀ ਆਪਣੀ ਆ, ਤਸੱਲੀ ਤੁਸੀਂ ਕਰਨ ਤੋਂ ਬਾਅਦ ਜਿਹੜਾ ਰੇ ਰੇਟ ਹੈਗਾ ਦੋਸਤੋ ਆਪਣੇ ਹਿਸਾਬ ਨਾਲ ਵੀ ਲਗਾ ਸਕਦੇ ਜੇ। ਬਾਕੀ ਬਾਈ ਨੂੰ ਪੜਤੇ ਵਿੱਚ ਹੋਵੇਗਾ ਪੁੱਗੇਗਾ, ਤੁਹਾਡੇ ਨਾਲ ਜਿਹੜਾ ਸੌਦਾ ਕਰ ਲੈਣਗੇ। ਬਾਕੀ ਕਿਸਾਨ ਵੀਰੋ ਜਿਹੜਾ ਪਝੱਤਰ ਹਜ਼ਾਰ ਦੇ ਵਿੱਚ ਆ, ਪੰਜਾਂ ਸਟੇਟਾਂ ਦੇ ਵਿੱਚ ਪੰਜ ਸੌ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਵਿੱਚ ਬਾਈ ਹੋਰਾਂ ਨੇ ਜਿਹੜੀ ਆ ਡਿਲੀਵਰੀ ਆ ਦੋਸਤੋ ਫ੍ਰੀ ਹੈਗੀ ਆ। ਪਝੱਤਰ ਹਜ਼ਾਰ ਦੇ ਵਿੱਚ ਤੁਹਾਡੇ ਜਿਹੜੇ ਘਰ ਇਹ ਮੱਝ ਪਹੁੰਚ ਸਕਦੀ ਆ। ਬਾਕੀ ਉਸ ਤੋਂ ਪਹਿਲਾਂ ਜਿਹੜੀ ਤਸੱਲੀ ਆ ਦੋਸਤੋ, ਮੈਂ ਬਾਰ-ਬਾਰ ਕਹਿੰਦਾ ਹੁੰਦਾ, ਤਸੱਲੀ ਹੈ ਜਿਹੜੀ ਦੁੱਧ ਦੀ ਮਿਲਕਿੰਗ ਦੀ ਚੁਆਈ ਆ, ਥਣਾਂ ਦੀ ਚੈੱਕ ਪਾਸ ਆ, ਉਹ ਤੁਸੀਂ ਆਪਣੀ ਸੋਚ ਸਮਝ ਦੇ ਹਿਸਾਬ ਦੇ ਨਾਲ ਮੌਕੇ 'ਤੇ ਘਰ ਪਹੁੰਚ ਕੇ, ਰਹਿਣ ਦਾ ਵੀ ਪ੍ਰਬੰਧ ਹੈਗਾ ਦੋਸਤੋ, ਜੇਕਰ ਤੁਸੀਂ ਦੂਰੋਂ ਜਿਹੜੇ ਸਟੇਟੋਂ ਜਾਂਦੇ ਹੈਗੇ ਹੋ ਤੇ ਰਹਿਣ ਦਾ ਵੀ ਪ੍ਰਬੰਧ ਹੈਗਾ, ਤੁਸੀਂ ਤਸੱਲੀ ਉਸ ਨੂੰ ਜਿਹੜਾ ਮੁੱਖ ਰੱਖ ਕੇ ਪਹਿਲ ਦੇ ਆਧਾਰ 'ਤੇ ਕਰ ਸਕਦੇ ਹੋ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਆ ਜੀ।